ਹੈਗਾ ਉਹ ਰੱਖ ਲਿਆ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਕਰਨਗੇ ਤਾਂ ਜਿਹੜਾ ਹੈਗਾ ਉਹ ਡੰਡਾ ਪਰੇਡ ਕੀਤੀ ਜਾਵੇਗੀ। ਇਹ ਤੁਸੀਂ ਤਸਵੀਰ ਦੇਖੋ, ਜਿੱਥੇ ਪੁਲਿਸ ਵੱਲੋਂ ਜਿਹੜਾ ਹੈ ਉਹ ਲਾਠੀ ਲੈ ਕੇ ਜਿਹੜਾ ਹੈ ਉਹ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤੁਸੀਂ ਦੇਖੋ ਜ਼ਰੂਰ ਤਸਵੀਰ ਦੇਖੋ, ਜਿੱਥੇ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇਹ ਇੱਕ ਪਾਸੇ ਇਹ ਪੁਲਿਸ ਅਤੇ ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਆਮਣੋ ਸਾਹਮਣੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਨਹੀਂ ਜਿਹੜਾ ਹੈਗਾ ਇਹ ਪੂਰਨ ਦੇਵਾਂਗੇ। ਤੇ ਇਹ ਤਸਵੀਰ ਤੁਸੀਂ ਦੇਖੋ ਜਿੱਥੇ, ਤਾਂ ਇਹ ਤੁਸੀਂ ਦੇਖੋ ਪੁਲਿਸ ਅਤੇ
ਕੋਈ ਗੱਲ ਹੀ ਨਹੀਂ।
ਤਾਂ ਇਹ ਬਿਲਕੁਲ ਕਿਸਾਨ ਅਤੇ ਦੂਜੇ ਬਾਈ ਜੀ
ਕਰਕੇ ਸਾਰਾ ਕੁਝ ਕਰਾ ਰਿਹਾ। ਹੁਣ ਤੁਸੀਂ ਅੱਗੇ ਹੀ ਦੱਸਦੇ ਸੀ, ਹੁਣ ਤੁਸੀਂ ਆਪਣੇ ਕੈਮਰਾ ਸਾਰਾ ਕੁਝ ਰਿਕਾਰਡ ਕਰ ਲਿਆ, ਸਾਰਾ ਕੁਝ ਰਿਕਾਰਡ ਕਰ ਲਿਆ। ਤੁਹਾਡੇ ਸਾਹਮਣੇ ਪ੍ਰਸ਼ਾਸਨ ਨਾਲ ਹੋ ਕੇ ਸਾਰਾ ਕੁਝ ਕਰਾ ਰਿਹਾ। ਤੁਹਾਡੇ ਸਾਹਮਣੇ ਪ੍ਰਸ਼ਾਸਨ ਨੇ ਉਹਦੇ ਡੰਡੇ ਮਾਰੇ ਜੀ, ਡੰਡੇ ਮਾਰੇ ਜੀ ਉਹਦੇ ਮੁੰਡੇ ਦੇ, ਉਹ ਮੁੰਡੇ ਦੇ ਮਾਰੇ ਜੀ, ਟਰੈਕਟਰ ਵਾਲੇ ਦੇ।
ਟਰੈਕਟਰ ਵਾਲੇ ਦੇ ਮੁੰਡੇ ਡੰਡੇ ਮਾਰੇ।
ਤਾਂ ਬਿਲਕੁਲ ਇਹ ਤੁਸੀਂ ਟਰੈਕਟਰ ਬਿਲਕੁਲ ਜਿਹੜੀ ਹੈ ਉਹ ਹੁਣ ਲੈ ਕੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਹੈ ਉਹ ਪੂਰਾ ਰਸਤਾ ਜਿਹੜਾ ਹੈ ਬਣਾਵਾਂਗੇ। ਤੇ ਇਹ ਤਸਵੀਰ ਤੁਸੀਂ ਦੇਖੋ, ਇੱਕ ਪਾਸੇ ਪੁਲਿਸ ਜਿਹੜੀ ਹੈਗੀ ਹੈ ਉਹ ਖੜੀ ਹੈ। ਇਹਨਾਂ ਦਾ ਕਹਿਣਾ ਕਿ ਵੀ ਅਸੀਂ ਰਸਤਾ ਜਿਹੜਾ ਹੈ ਉਹ ਨਹੀਂ ਬਣਾਉਣ ਦੇਵਾਂਗੇ। ਤੇ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਸ ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਇਹ ਸਾਈਡ ਇੱਧਰ ਹੋ ਨਾ ਅੱਗੇ ਨਾ। ਤਾਂ ਇਹ ਤੁਸੀਂ ਦੂਜੇ ਪਾਸੇ ਜਿਹੜੀ ਆ ਪੁਲਿਸ ਜ਼ਰੂਰ ਦੇਖੋ, ਇੱਕ ਪਾਸੇ ਟਰੈਕਟਰ ਹੈ, ਦੂਜੇ ਪਾਸੇ ਇਹ ਪੁਲਿਸ ਹੈ, ਜਿੱਥੇ ਇਹਨਾਂ ਦਾ ਕਹਿਣਾ ਕਿ ਵੀ ਅਸੀਂ ਹੁਣ ਜਿਹੜਾ ਹੈ ਉਹ ਨਹੀਂ ਪੂਰਨ ਦੇਵਾਂਗੇ। ਤੇ ਇਹ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਦੋਨੋਂ ਪੱਖ ਜਿਹੜੇ ਨੇ ਇੱਕ ਦੂਜੇ ਦੇ ਸਾਹਮਣੇ ਹੈਗੇ ਨੇ। ਇਹਨਾਂ ਦਾ ਕਹਿਣਾ ਹੈ ਕਿ ਵੀ ਜੇਕਰ ਇਹ ਚੀਜ਼ ਹੋਵੇਗੀ ਤੇ ਅਸੀਂ ਜਿਹੜਾ ਹੈ ਉਹ ਖੜੇ ਹਾਂ। ਤਾਂ ਇਹ ਦੇਖੋ ਵੀ ਹੱਥਾਂ ਦੇ ਨਾਲ ਵੀ ਜਿਹੜੇ ਹੈਗੇ ਉਹ ਕਿਸਾਨ ਆਗੂ ਜਿਹੜੇ ਨੇ ਪੂਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤੁਸੀਂ ਜ਼ਰੂਰ ਟਰੈਕਟਰ ਹੌਲੀ ਹੌਲੀ ਜਿਹੜਾ ਹੈ ਉਹ ਅੱਗੇ ਲਿਆ ਕੇ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਪੁਲਿਸ ਮੁਲਾਜ਼ਮ ਦੇਖੋ ਜ਼ਰੂਰ ਅੱਗੇ ਜਿਹੜਾ ਹੈਗਾ ਉਹ ਖੜ ਗਏ ਨੇ ਕਿ ਜੇਕਰ ਤੂੰ ਪੂਰੇਗਾ ਤੇ ਅਸੀਂ ਤੇਰੇ ਨਾਲ ਇੱਦਾਂ ਹੀ ਅੱਗੇ ਖੜੇ ਹੈਗੇ ਆ। ਤਾਂ ਦੂਜੇ ਪਾਸੇ ਜ਼ਰੂਰ ਇਹ ਵੀ ਤਸਵੀਰ ਦੇਖੋ, ਜਿੱਥੇ ਹੱਥਾਂ ਦੇ ਨਾਲ ਜਿਹੜਾ ਹੈ ਉਹ ਸਾਰੀਆਂ ਨੀਹਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਆਓ ਸਾਰੇ ਜਣੇ।
ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਹੱਥਾਂ ਦੇ ਨਾਲ ਜਿਹੜਾ ਹੈ
ਚਲੋ ਇੱਧਰ ਨਾਲ ਸਾਰੇ ਜਣੇ।
ਤਾਂ ਬਿਲਕੁਲ ਇਹ ਤੁਸੀਂ ਦੇਖੋ ਵੀ ਹੱਥਾਂ ਦੇ ਨਾਲ ਜਿਹੜਾ ਹੈਗਾ ਹੈ ਉਹ ਪੂਰਾ ਜਿਹੜਾ ਹੈਗਾ ਹੈ ਉਹ ਹੁਣ ਸਾਰਾ ਜਿਹੜਾ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸਿਰਫ ਐਗਜ਼ਿਟ ਅਤੇ ਜਿਹੜਾ ਹੈਗਾ ਹੈ ਉਹ ਐਂਟਰੀ ਦਾ ਰਸਤਾ ਦੇ ਦਿਓ ਟਰੈਕਟਰਾਂ ਦਾ, ਪਰ ਹੁਣ ਕਿਸਾਨਾਂ ਵੱਲੋਂ ਜਿਹੜਾ ਹੈਗਾ ਉਹ ਸਾਰੇ ਰਸਤੇ ਜਿਹੜੇ ਨੇ ਉਹ ਪੂਰੇ ਕੀਤੇ ਜਾ ਰਹੇ ਨੇ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਜਿੱਥੇ ਪੂਰਾ ਜਿਹੜਾ ਹੈਗਾ ਜਿੰਨੇ ਕਿਸਾਨ ਆਗੂ ਸੀਗੇ, ਜਿੰਨੇ ਲੀਡਰ ਸੀਗੇ, ਸਾਰਿਆਂ ਵੱਲੋਂ ਜਿਹੜਾ ਹੈਗਾ ਉਹ ਖੜ ਕੇ ਹੁਣ ਜਿਹੜਾ ਹੈ ਉਹ ਪੂਰਾ ਜਿਹੜਾ ਹੈ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਜਿੱਥੇ
ਉਹ ਦੇਖੋ ਧਰਨਾ ਲਾ ਦੇ ਇੱਟਾਂ ਦੇਖੋ।
ਟਰੈਕਟਰ ਖੁਦ ਹੀ ਇਹਨਾਂ ਨੇ ਔਨ ਕਰਕੇ ਖੁਦ
ਦੇਖੋ, ਟਰੈਕਟਰ ਔਨ ਕਰ ਲਿਆ ਇਹਨਾਂ ਨੇ। ਦੇਖੋ, ਹੈਲੋ ਹੈਲੋ,
ਦੇਖ ਸਕਦੇ ਹੋ।
ਉਹ 2 ਮਿੰਟ ਹੋ ਗਏ ਮੇਰੀ ਲੜਾਈ।
ਰਸਤਾ ਆਪਣਾ ਬਣਾ ਰਹੇ ਨੇ।
ਇਹ ਰਸਤਾ ਬਣਾਤਾ ਇਹਨਾਂ ਨੇ। ਦੇਖੋ, ਟਰੱਕ ਨੇ ਲੋ ਔਨ ਕਰ ਚੱਲੇ। ਦੇਖੋ, ਸੋਟੀਆਂ ਹੀ ਆ ਗਈ। ਦੇਖੋ, ਉਹ ਦੇਖੋ, ਲੋਕਾਂ ਚੱਲੇ। ਦੇਖੋ, ਪੁਲਿਸ ਨੇ ਦੇਖੋ, ਅਰੇ ਉੱਪਰ ਚੜਾ ਚੱਲੇ ਟਰਾਲੀ ਉੱਪਰ।
ਮਾਰ ਨਹੀਂ ਦੇਣਾ ਸੀ ਬੰਦੇ ਸਾਡੇ ਦੇ ਮਾਰਨਾ ਨਹੀਂ, ਤੁਸੀਂ ਮਾਰਿਆ, ਹੰਦ ਮਾਰੀ ਤੁਸੀਂ ਸਾਡੇ ਸਾਹਮਣੇ। ਤੁਸੀਂ ਸਾਈਡ ਤੇ ਹੋ ਜਾ, ਤੁਸੀਂ ਸਾਈਡ ਤੇ ਹੋ ਜਾ।
ਪਰੇ ਕਰੇ ਚੱਲੇ ਤੇ ਪੁਲਿਸ ਵਾਲੇ ਉੱਪਰ ਚੜਾ ਚੱਲੇ ਗੱਡੀ। ਹਾਂਜੀ, ਹੁਣ ਕੀ ਹਾਂਜੀ।
ਕੁਛ ਰਿਕਾਰਡ ਕਰ ਲਿਆ ਤੁਹਾਡੇ ਸਾਹਮਣੇ। ਪ੍ਰਸ਼ਾਸਨ ਨਾਲ ਹੋ ਕੇ ਸਾਰਾ ਕੁਝ ਕਰਾ ਰਿਹਾ ਤੁਹਾਡੇ ਸਾਹਮਣੇ।
ਡੰਡੇ ਵੀ ਮਾਰੇ।
ਡੰਡੇ ਮਾਰੇ ਜੀ, ਡੰਡੇ ਮਾਰੇ ਜੀ ਉਹਦੇ ਮੁੰਡੇ ਦੇ।
ਤੁਹਾਡੇ ਡੰਡੇ ਹੀ ਮਾਰੇ ਇਹਨਾਂ ਨੇ ਤੁਹਾਡੇ।
ਮੁੰਡੇ ਦੇ ਮਾਰੇ ਟਰੈਕਟਰ ਵਾਲੇ। ਤਿਆਰ ਪਰ ਤਿਆਰ ਹੈ।
ਦੇਖੋ, ਦੇਖੋ, ਲੜਾਈ ਲਓ ਚੱਲੇ ਪੁਲਿਸ ਦੇ ਸਾਹਮਣੇ ਦੇਖੋ।
ਇੱਕ ਸਾਹਮਣੇ ਦੇਖ ਸਕਦੇ ਹੋ ਜੀ, ਪੁਲਿਸ ਮੁਲਾਜ਼ਮ ਵੀ ਖੜੇ ਹੋ ਗਏ ਨੇ।
ਪੁਲਿਸ ਸਾਹਮਣੇ ਖੜੀ ਹੋ ਗਈ।
ਵੀ ਬੈਕ ਹੋ ਰਿਹਾ ਜੀ।
ਕੀ ਹੋ ਗਿਆ? ਅੱਗੇ ਨਾ ਇਹ ਤੁਸੀਂ ਦੂਜੇ ਪਾਸੇ
ਦੇਖੋ, ਪੁਲਿਸ ਦੀ ਮੌਕੇ ਤੇ ਖੜੀ ਦੇਖੋ।
ਵੀ ਅਸੀਂ ਹੁਣ ਜਿਹੜਾ ਹੈ ਜਾਣਾ ਲਾਓ ਯਾਰ, ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਦੋਨੋਂ ਪੱਖ ਜਿਹੜੇ ਨੇ।
ਦੇਖੋ, ਬੰਦ ਕਰੇ ਚੱਲੇ। ਦੇਖੋ, ਟੋਏ ਤੇ ਮਿੱਟੀ ਦੇਖੋ।
ਭਾਈ ਤੁਸੀਂ ਵੀਡੀਓ ਬਣਾਉਣਾ ਆ ਜਾਂ ਕੰਮ ਦਾ ਨਾਲ ਸਮਰਥਨ ਦੇਣਾ ਆ?
ਨਹੀਂ, ਮਾਰ ਮਾਰ।
ਬੰਦ ਕਰੇ ਚੱਲੇ ਦੇਖੋ। ਚਲੋ, ਪੀਪੀਆਂ ਲੱਗ ਗਈਆਂ, ਬੰਦੇ ਇਲਾਕੇ ਕੰਮ ਤੇ। ਦੇਖੋ, ਇੱਟਾਂ ਸੱਟਦੀ ਅੰਦਰ ਬੰਦ ਕਰੇ ਚੱਲੇ। ਦੇਖੋ, ਦੇਖੋ, ਟੋਇਆ ਬੰਦ ਕਰ ਦਿੱਤਾ ਇਹਨਾਂ ਨੇ, ਬੰਦ ਕਰ ਚੱਲੇ। ਦੇਖੋ, ਮੇਰੇ ਲੱਤਾਂ ਵੀ ਮਾਰੀ ਦੇਖੋ।
ਕੋਸ਼ਿਸ਼ ਹੈ ਜਿਹੜੀ ਨੇਹਾ ਪੱਟੀ।
ਕਿੰਨੀਆਂ ਪੱਟੀਆਂ।
ਅੱਜ ਦੇਖ ਸਕਦੇ ਹੋ ਜੀ, ਸਾਰੇ ਹੱਥਾਂ ਦੇ ਨਾਲ ਹੀ ਕਿਸਾਨ ਏਕਤਾ, ਸਾਰੇ ਹੱਥਾਂ ਦੇ ਨਾਲ ਹੀ ਸਾਰੇ ਖੱਡੇ ਭਰ ਰਹੇ ਨੇ। ਦੇਖ ਸਕਦੇ ਹੋ, ਖੁਦ ਹੀ ਰਸਤੇ ਬਣਾ ਰਹੇ ਨੇ। ਟਰੈਕਟਰ ਵੀ ਪਿੱਛੇ ਨੂੰ ਆ ਰਹੇ ਸੀਗੇ, ਪੁਲਿਸ ਮੁਲਾਜ਼ਮ ਅੱਗੇ ਖੜੇ ਹੋ ਗਏ ਨੇ ਟਰੈਕਟਰ ਦੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀਆਂ ਨੇ। ਦੇਖ ਸਕਦੇ ਹੋ ਜੀ, ਖੁਦ ਹੀ ਇੱਟਾਂ ਸੁੱਟ ਰਹੇ ਨੇ। ਤੁਹਾਡੇ ਨਾਲ ਤਸਵੀਰਾਂ ਸਾਂਝੇ ਕਰ ਰਿਹਾ ਰੋਜ਼ਾਨਾ ਭਾਸਕਰ ਦੇ ਮਾਧਿਅਮ ਤੋਂ। ਦੇਖ ਸਕਦੇ ਹੋ, ਖੁਦ ਹੀ ਮਿੱਟੀ ਸੁੱਟ ਰਹੇ ਨੇ ਖੁਦ ਹੀ। ਸਾਡੇ ਨਾਲ ਲਾਈਵ ਦੇ ਨਾਲ ਜੁੜੇ ਰਹੋ। ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਤੁਸੀਂ ਦੱਸੋ ਜੀ। ਦੇਖ ਸਕਦੇ ਹੋ ਜੀ, ਬੋਰਡ ਵੀ ਪਾੜ ਦਿੱਤਾ ਗਿਆ ਇਧਰੋਂ।
ਚਲੋ।
ਖੁਦ ਹੀ
ਦੇਖੋ, ਬੰਦ ਹੀ ਕਰ ਚੱਲੇ। ਦੇਖੋ ਸਾਜੀ, ਤੁਹਾਡੇ ਕੋਲ ਬੰਦ ਭਾਜੀ, ਭਾਈ ਤੁਹਾਡੇ ਨੇ ਬੰਦ ਕਰ ਦਿੱਤਾ ਤੁਸੀਂ?
ਹੈ?
ਤੁਸੀਂ ਬੰਦ ਕਰ ਦਿੱਤਾ ਜੀ?
ਭਾਈ, ਬੰਦ ਅਸੀਂ ਕਰਾਂਗੇ।
ਹਾਂਜੀ।
ਜੇ ਸਾਡੇ ਲਾਅ ਐਂਡ ਆਰਡਰ ਨਹੀਂ ਮੰਨਦੇ, ਅਸੀਂ ਕੀ ਕਰੀਏ?
ਹਾਂ, ਦੇਖੋ ਟਰੱਕ ਚੱਲੇ, ਦੇਖੋ ਦੇਖੋ, ਬੰਦ ਕਰ। ਫੁੱਲੀ ਆ ਲੈ, ਫੁੱਲ ਫੁੱਲ ਫੁੱਲੀ ਆ।
ਦੇਖ ਸਕਦੇ ਹੋ, ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਦੇਖੋ, ਆਪ ਹੀ ਪੈਂਚਰ
ਸਾਰਾ ਰਸਤਾ ਬਣਾ ਰਹੇ ਨੇ।
ਸਾਨ ਬੰਦ ਕਰਨ ਚੱਲੇ, ਦੇਖੋ।
ਖੁਦ ਹੀ
ਖੁਦ ਹੀ ਆਪ ਹੀ ਬੰਦ ਕਰਨ ਚੱਲੇ।
ਆਪੇ ਖੁਦ ਹੀ ਬੰਦ ਕਰ ਰਹੇ ਨੇ, ਪੂਰ ਰਹੇ ਨੇ। ਦੇਖ ਸਕਦੇ ਹੋ ਜੀ, ਟਰੈਕਟਰ ਦੇ ਨਾਲ।
ਦੇਖੋ, ਆਪ ਹੀ ਉਹ ਬੰਦ
ਸਾਰੀ ਇਹਨਾਂ ਦੀ।
2 ਘੰਟੇ ਹੋ ਚੁੱਕੇ ਨੇ,
2 ਘੰਟੇ ਹੋ ਗਏ, ਕਿਸਾਨਾਂ ਨੇ ਆਪ ਹੀ ਬੰਦ ਕਰਤਾ ਦੇਖੋ,
ਆਪੇ ਹੀ ਰਸਤਾ
ਆਪ ਹੀ ਰਸਤਾ ਬੰਦ ਕਰਨ ਚੱਲੇ ਦੇਖੋ,
ਆਪੇ ਕਿਸਾਨ ਹੀ ਰਸਤਾ ਬਣਾ ਰਹੇ ਨੇ ਆਪਣਾ। ਦੇਖ ਸਕਦੇ ਹੋ, ਨਾਰੇ ਵੀ ਲਗਾ ਰਹੇ ਨੇ
ਨਿਆਣੇ ਹੀ ਲਾਂਦੇ ਦੇਖੋ,
ਦੇਖ ਸਕਦੇ ਹੋ ਖੁਸ਼ੀ ਮਨਾ ਰਹੇ ਨੇ ਕਿਸਾਨ।
ਸਾਨੀ ਤੁਹਾਡੇ ਸਾਹਮਣੇ ਹੋਈ ਜਾਂਦਾ ਦੇਖੋ।
ਤੁਹਾਡੇ ਤੋਂ ਇੱਥੇ ਦੀ
ਭਾਜੀ ਪ੍ਰਸ਼ਾਸਨ ਹੈਗਾ, ਅਸੀਂ ਕਾਰਵਾਈ ਦੇਵਾਂਗੇ, ਆਪਾਂ ਲਿਖਤ ਦਰਖਾਸਤ ਦੇਵਾਂਗੇ, ਆਪਾਂ ਇਦਾਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ,
ਅਸੀਂ ਪੜ੍ਹੇ ਲਿਖੇ ਆ, ਅਸੀਂ ਅਨਪੜ੍ਹ ਥੋੜ੍ਹੀ ਹਾਂ।
ਭਾਈ
ਨਹੀਂ ਤੁਹਾਨੂੰ ਤੁਸੀਂ ਲੋਕਿਆ ਨਹੀਂ ਇਹਨਾਂ ਨੂੰ, ਆਪ ਹੀ ਕੰਮ ਆਪ ਹੀ ਕਰੀ ਜਾਂਦੇ
ਭਾਜੀ। ਮੈਂ ਸਿੰਪਲ ਤੁਹਾਡੇ ਸਾਰੇ
ਹਾਂ ਭਾਈ, ਫੋਨ ਪਿੱਛੇ ਨੂੰ ਰੱਖ।
ਭਾਈ।
ਪ੍ਰਸ਼ਾਸਨ ਅੱਗੇ, ਤੁਹਾਡੇ ਮੰਤਰੀ ਮੰਡਲ ਆਏ, ਸਾਰੇ ਵੱਡੇ ਵਧਾਰੇ ਆਏ, ਅਸੀਂ ਉਹਨਾਂ ਦੀ ਗੱਲ ਮੰਨੀ?
ਹਾਂ
ਹਾਂਜੀ ਹਾਂਜੀ,
ਬਿਲਕੁਲ ਮੰਨੀ ਜੀ। ਹੁਣ ਇਹ ਉਹਨਾਂ ਦੀ ਗੱਲ ਨਹੀਂ ਮੰਨ ਰਹੇ ਤੇ ਕੌਣ ਖੜੇਗਾ ਦੱਸੋ?
ਭਾਈ, ਨਹੀਂ ਮੰਨੀ ਗਈ, ਉਹ ਕੰਮ ਤਾਂ ਚੱਲ ਰਿਹਾ ਸੀ,
ਤੇ ਕੰਮ ਨਹੀਂ ਚੱਲਦਾ ਜੀ ਦੇਖੋ, ਤੁਹਾਡੇ
ਬੰਦ ਹੈ ਜੀ, ਦੇਖੋ
ਨਹੀਂ ਚੱਲ ਮਸਾਲਾ ਬਣਿਆ ਹੋਇਆ।
ਸਾਹਮਣੇ ਕੰਮ ਚੱਲੀ ਜਾਂਦਾ।
ਬੰਦ ਹੈ ਜੀ, ਦੇਖੋ ਦੇਖੋ ਕੰਮ ਬੰਦ ਹੈ।
ਹਾਂਜੀ,
ਇੱਥੇ ਸੋਸ਼ਲ ਇੰਪੈਕਟ ਅਸੈਸਮੈਂਟ ਹੋਈ ਹੈ ਜਿਹੜੀ ਜ਼ਰੂਰੀ ਹੁੰਦੀ ਹੈ ਕਿਸੇ ਵੀ ਪਬਲਿਕ ਪ੍ਰਾਪਰਟੀ ਨੂੰ ਲੈਣ ਦੇ ਲਈ।
ਸਰ, ਇਹ ਪਬਲਿਕ ਪ੍ਰਾਪਰਟੀ ਨਹੀਂ ਹੈ, ਇਹ ਕਾਰਪੋਰੇਸ਼ਨ ਦੀ ਗਰਾਊਂਡ ਹੈ। ਚਾਰਾ ਮੰਡੀ ਨਵੀਂ ਐਲੋਕੇਟ ਕਰਤੀ ਹੋਈ ਹੈ, ਨਵੀਂ ਬਣਾ ਕੇ ਦਿੱਤੀ ਹੈ।
ਮੈਂ ਕਰਨ ਲੱਗਦਾ ਹੀ ਭਾਈ, ਮੈਂ ਕਰਦਾ, ਮੈਂ
ਇਹ ਸਾਡੇ ਕੋਲ 2 ਸਾਲ ਦੀ ਲੀਜ਼ ਹੈ, 3 ਸਾਲ ਤੋਂ ਇਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ ਨੇ।
ਠੀਕ ਹੈ, ਤੇ ਉਹ ਤਾਂ ਕਹਿੰਦੇ ਹੁਣ ਲਾਇਆ ਬੋਰਡ ਉੱਥੇ ਭਾਈ।
ਇਹੀ ਤਾਂ ਭਾਜੀ ਅਨਪੜ੍ਹਤਾ ਨਾ, ਇਹਨੂੰ ਤਾਂ ਅਨਪੜ੍ਹਤਾ ਕਹਿੰਦੇ ਆ
ਭਾਈ ਅਨਪੜ੍ਹਤਾ ਇਹਨਾਂ ਦਾ ਕਸੂਰ ਨਹੀਂ ਹੈ, ਤੁਸੀਂ ਇਹਨਾਂ ਨੂੰ ਕਨਵਿੰਸ ਕਰਨਾ ਹੁੰਦਾ। ਪਰ
ਭਾਜੀ।
ਦੇਖੋ ਧੱਕਾ ਕਰ ਚੱਲੇ ਪੁਲਿਸ ਦੇਖੋ, ਉਨੀਪੁਰ ਦੇਖੋ,
ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਉਹ ਦੇਖੋ ਡੰਡੇ ਲੈ ਕੇ ਖੜੇ ਆ। ਪਹਿਲਾਂ ਸਾਡੇ ਮੁੰਡੇ ਦੇ ਡੰਡੇ ਮਾਰੇ, ਉਹ ਫੇਰ ਡੰਡੇ ਲੈ ਕੇ ਖੜੇ ਆ।
ਕਿੰਨਾਂ ਨੇ ਮਾਰੇ ਟੰਡੇ ਤੁਹਾਡੇ?
ਉਹ ਦੇਖੋ, ਉਹ ਐਸਐਚਓ ਸਾਹਿਬ ਨੇ, ਉਹ ਦੇਖੋ।
ਹਾਂਜੀ ਹਾਂਜੀ, ਆਓ ਅੱਗੇ ਆਓ।
ਹਾਂ, ਅੱਗੇ ਆਓ, ਦੇਖੋ ਸਾਡੇ ਚੱਲ ਰਿਹਾ ਜੀ।
ਪੁਲਿਸ ਦੇਖੋ, ਪੁਲਿਸ ਦੇ ਸਾਹਮਣੇ ਕਰੀ ਜਾਂਦੇ ਕੰਮ ਦੇਖੋ।
ਬਿਲਕੁਲ ਇਹ ਉੱਪਰ ਗੱਲ ਹੋ ਰਹੀ ਹੈ
ਧੱਕੇ ਦੇ ਪੁਲਿਸ ਕਿੱਥੇ? ਪੁਲਿਸ ਕੋਲ ਪੁਲਿਸ ਤੁਹਾਡੇ ਸਾਹਮਣੇ ਇਹ ਕਰੀ ਜਾਂਦੇ, ਕੀ ਕਰੋਗੇ ਤੁਸੀਂ?
ਕੋਈ ਨਹੀਂ ਯਾਰ, ਕਰਨ ਦੇ ਫਿਰ, ਕੋਈ ਗੱਲ ਨਹੀਂ।
ਹਾਂਜੀ, ਦੇਖੋ ਸੀਪੀ
ਇਹਨੂੰ ਫੜੋ ਬਈ, ਫੜੋ ਇਹਨੂੰ।
ਆਇਓ ਥੱਲੇ ਜਾ, ਥੱਲੇ ਜਾ।
ਦੇਖ ਸਕਦੇ ਹੋ ਕਿਸਾਨਾਂ ਦੇ ਮਾਧਿਅਮ ਤੋਂ ਆ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਕਿੱਦਾਂ ਫੜ ਰਹੇ ਨੇ ਬੰਦੇ ਨੂੰ।
ਬੰਦਾ ਸਾਡਾ ਬੰਦਾ ਲੈ ਜੂਗਾ ਸਾਡਾ, ਨਹੀਂ ਲੈ ਜਾਓ ਤੁਸੀਂ।
ਬੰਦੇ ਨੂੰ ਫੜ ਰਹੇ ਨੇ।
ਸਾਡਾ ਵੀ ਭਰਾ ਵਾ ਉਹ। ਅਸੀਂ ਨਹੀਂ ਫੜਨ ਦੇਣਾ, ਤੁਹਾਨੂੰ ਦੱਸਤਾ। ਟਰੈਕਟਰ ਤੋਂ ਉਤਰਨ ਦੇਣਾ
ਨਹੀਂ ਜਾਣ ਦੇਣਾ।
ਟਰੈਕਟਰ ਤੋਂ ਨਹੀਂ ਬੰਦਾ ਉਤਰਨ ਦੇਣਾ। ਧੱਕਾ ਹੜਨਾ।
ਦੇਖ ਸਕਦੇ ਹੋ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਜੀ।
ਉਹ ਕੱਲੇ ਬੰਦੇ ਨੂੰ ਲੈ ਕੇ ਜਾਓ, ਸਾਰਿਆਂ ਨੂੰ ਲੈ ਜਾਓ, ਮਾਰ ਦਿਓ ਜ਼ਹਿਰ ਦੇ ਕੇ। ਸਾਰਿਆਂ ਨੂੰ ਲੈ ਜਾਓ, ਜ਼ਹਿਰ ਦੇ ਕੇ ਮਾਰ ਦਿਓ।
ਕਿਸਾਨ ਉਹ ਕੀ ਕਹਿ ਰਹੇ ਨੇ? ਸਾਰਿਆਂ ਨੂੰ ਮਾਰ।
ਹਾਂਜੀ ਭਾਈ, ਕੀ ਕਹਿੰਦੇ?
ਤੁਹਾਡੇ ਸਾਹਮਣੇ ਸੋਟੀਆਂ ਮਾਰੀਆਂ ਤੇ ਡੰਡੇ ਮਾਰਦੇ ਆ।
ਮਾਰਦੇ ਆ।
ਭਾਈ ਨੇ ਧੱਕੇ ਮਾਰ ਮਾਰ ਕੇ ਮੇਰੇ ਛਾਤੀ 'ਚ ਹੁੰਦਾ ਮਾਰਿਆ।
ਅੱਗੇ ਤਾਂ ਦੋ ਤਿੰਨ ਦਾ ਟਾਈਮ ਲਿਆ ਸੀ, ਹੁਣ ਟਾਈਮ ਨਹੀਂ ਲੈਣਾ ਕੋਈ।
ਇੱਕ ਮਿੰਟ,
ਗੱਲ ਸੁਣੋ ਜੀ, ਗੱਲ ਸੁਣੋ।
ਯਾਰ ਤੂੰ ਸੈਲਫ ਮਾਰ। ਇੱਕ ਮਿੰਟ, ਇੱਕ ਮਿੰਟ, ਸੈਲਫ ਮਾਰ। ਗੱਲ ਸੁਣ ਲੈ, ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਪ੍ਰਧਾਨ ਸਾਹਿਬ ਦੀ ਗੱਲ ਸੁਣੋ।
ਮੇਰੀ ਗੱਲ ਸੁਣ ਲਓ। ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਨੋਟਿਸ ਦਿੱਤਾ, ਸਾਡੀਆਂ ਟਰਾਲੀਆਂ ਰੋਕੀਆਂ, ਉਹਦੇ ਇਵਜ਼ ਵਿੱਚ ਅਸੀਂ ਦੋ ਰਸਤੇ ਲੈ ਲਏ ਨੇ, ਬਸ ਠੀਕ ਹੈ।
ਪ੍ਰਧਾਨ ਸਾਹਿਬ ਦੀ
ਇਸ ਤੋਂ ਵੱਧ ਟਕਰਾਅ ਵਾਲੀ ਸਥਿਤੀ 'ਚ ਆਪਾਂ ਨਹੀਂ ਪੈਣਾ। ਆਹ ਦੋ ਰਸਤੇ ਸਾਡੇ ਹੈਗੇ ਨੇ, ਅੱਗੇ ਦੀ ਕਾਰਵਾਈ ਮੇਤੇ ਕਰ ਲੈ। ਮੇਰਾ ਨਾਂ ਕੁਲਵਿੰਦਰ ਸਿੰਘ ਮਛਿਆਣਾ, ਤੇ ਜਿਹੜੀ ਕਾਰਵਾਈ ਕਰਨੀ ਆ ਮੇਤੇ ਪਰਚਾ ਦਰਜ ਕਰ ਦਿਓ।
ਮੌਕੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕੀਤੀਆਂ ਜਾ ਰਹੀਆਂ ਨੇ।
ਇੱਥੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਹੋਊਗੀ, ਚੁੱਪ ਕਰਕੇ ਆਪਣਾ ਲੰਗਰ ਛਕੋ। ਦੋ ਰਸਤੇ ਆਪਾਂ ਬਣਾ ਲਏ, ਇੱਥੇ ਖਤਮ ਕਰੀਏ ਜੀ।
ਪ੍ਰਧਾਨ ਸਾਹਿਬ ਨੇ ਕਹਿਤਾ ਸਰ ਮੱਥੇ।
ਟਰੈਕਟਰ ਉੱਧਰ ਲੈ ਚੱਲ।
ਚਲੋ ਜੀ, ਬੋਲੇ ਸੋਨਿਹਾ।
ਠੀਕ ਹੈ ਜੀ।
ਚਾਬੀ ਲੈ ਲਓ, ਟਰੈਕਟਰ ਦੀ ਚਾਬੀ ਦਿਓ।
ਟਰੈਕਟਰ ਦੀ ਚਾਬੀ ਲੈ ਗਏ ਪੁਲਿਸ ਵਾਲੇ, ਦੇਖੋ। ਉਹ ਉਹਦਾ ਵੀ ਹੋ ਜਾਣਾ ਸਟਾਰਟ ਨਾ। ਉਹ ਆਪੇ ਸਟਾਰਟ ਕਰਕੇ ਲੈ ਜਾਓਗੇ।
ਚਾਬੀ।
ਹਾਂਜੀ।
ਕੋਈ ਨਹੀਂ, ਚਾਬੀ ਲੈ ਗਿਆ ਤੇ ਕੋਈ ਨਹੀਂ। ਹਾਂਜੀ।
ਸਾਡੇ ਸਾਹਮਣੇ ਚਾਬੀ ਲੈ ਗਏ ਤੁਸੀਂ।
ਕੋਈ ਨਹੀਂ, ਚਾਬੀ ਹੋਰ ਆ ਜੂਗੀ। ਚਾਬੀਆਂ ਜੱਟਾਂ ਕੋਲ ਇੱਕ ਇੱਕ ਚਾਬੀ ਨਹੀਂ ਹੁੰਦੀ, ਬਹੁਤ ਚਾਬੀਆਂ ਹੁੰਦੀਆਂ ਆ।
ਹਾਂ।
ਚਾਬੀਆਂ ਬਹੁਤ ਆ, ਹੋਰ ਚਾਬੀਆਂ ਆ ਜਾਣਗੀਆਂ।
ਹਾਂਜੀ।
ਉਹਨਾਂ ਦੀ ਚਾਬੀ
ਤੁਸੀਂ ਕਾਰਵਾਈ ਕਰੋਗੇ?
ਫਿਰ ਕੀ ਹੋ ਗਿਆ?
ਨਹੀਂ, ਤੁਸੀਂ ਕਾਰਵਾਈ ਕਰੋਗੇ?
ਲੈ ਜਾਣ, ਮਾਰਨ ਕੁੱਟਣ ਸਾਨੂੰ, ਅੱਗੇ ਵੀ ਕੁੱਟਦੇ ਹੀ ਆ, ਅੱਗੇ ਮਾਰਦੇ ਸਾਨੂੰ। ਆਹ ਮਾਰ ਕਟਾਈਆ ਹੀ ਸਾਡਾ ਹੋਣ ਡਿਆ ਆ, ਮਾਰ ਕਟਾਈਆ ਕਰਦੇ ਸਾਡਾ। ਲੈ ਜਾਣ ਸਾਨੂੰ, ਲੈ ਜਾਣ ਸਾਨੂੰ, ਲੈ ਜਾਣ। ਅਸੀਂ ਤੇ ਕਹਿੰਦੇ ਲੈ ਜਾਓ ਸਾਨੂੰ, ਫੜੋ ਫੜੋ ਸਾਨੂੰ, ਫੜਦੇ ਤਾਂ ਹੈ ਨਹੀਂ, ਫੜਨ ਸਾਨੂੰ। ਹਾਂ, ਚਾਬੀ ਅਸੀਂ ਹੋਰ ਲੈਵਾਂਗੇ, ਸਾਡੇ ਕੋਲ ਚਾਬੀਆਂ ਹੋਰ ਹੈਗੀਆਂ, ਘਰੋਂ ਲੈਣ ਗਏ ਚਾਬੀਆਂ।
ਬੀਬੀ ਜੀ, ਤੁਸੀਂ ਇੱਥੋਂ ਪਿੰਡ ਦੇ ਸਰਪੰਚ ਹੋ।
ਦੇਖ ਸਕਦੇ ਹੋ ਜੀ, ਟਰੈਕਟਰ ਸਟਾਰਟ ਕਰ ਦਿੱਤਾ ਗਿਆ ਜੀ, ਬਿਨਾਂ ਚਾਬੀ ਤੋਂ ਚਾਲੂ ਕਰ ਦਿੱਤਾ ਗਿਆ ਜੀ।
ਦੇਖੋ, ਚਾਬੀ ਇੱਕ ਹੋਰ ਆ ਗਈ।
ਉਹ ਆ ਜਾਓ ਸਾਰੇ।
ਕੋਈ ਹੀਅਰਿੰਗ ਨਹੀਂ ਹੋਈ, ਅਸੀਂ ਧਰਨੇ ਲਾਏ ਆ, ਕੋਈ ਹੀਅਰਿੰਗ ਨਹੀਂ ਹੋਈ।
ਸਾਨੂੰ ਤਾਂ ਇੱਕ ਵਾਰੀ ਨਹੀਂ ਦੱਸਿਆ ਗਿਆ ਜੀ। ਸਾਡੇ ਪਿੰਡ 'ਚ ਆਹ ਪ੍ਰੋਜੈਕਟ ਆ ਰਿਹਾ ਜੀ।
ਹਾਂਜੀ ਭਾਜੀ। ਹਾਂਜੀ।
ਬਿਲਕੁਲ ਨਹੀਂ ਸਾਨੂੰ ਦੱਸਿਆ ਗਿਆ। ਇਹ ਸਭ ਜਰਾ ਸਭ ਧੱਕੇਸ਼ਾਹੀ ਹੋ ਰਹੀ ਹੈ ਜੀ।
ਤੁਹਾਡੇ ਨਾਲ ਧੱਕਾ ਹੀ ਹੁੰਦਾ ਹੈ।
ਬਿਲਕੁਲ ਜੀ, ਤੁਹਾਡੇ ਸਾਹਮਣੇ ਹੋਣ ਡਿਆ, ਹੋਰ ਕੀ ਤੋਂ ਵੱਧ ਧੱਕਾ ਕੀ ਹੋਣਾ ਸਾਡੇ ਨਾਲ?
ਹਾਂਜੀ।
ਸੋਮਵਾਰ ਤੱਕ
ਇਹ ਤਾਂ ਤੁਸੀਂ ਦੇਖਣ ਦੇ ਤੁਹਾਡੇ ਸਾਹਮਣੇ ਇੰਨਾ ਕੁਝ ਹੋਣਾ, ਸਾਡੇ ਤੁਹਾਡੇ ਮਗਰੋਂ ਮੈਂ ਲੜਨੇ ਕੀ ਹੁੰਦਾ ਹੋਊਗਾ।
ਤੁਹਾਨੂੰ ਦੋ ਸੋਮਵਾਰ ਟਾਈਮ ਦਿੱਤਾ ਤੁਹਾਨੂੰ ਉਹਨਾਂ ਨੇ।
ਦਿੱਤਾ ਹੀ ਟਾਈਮ, ਰਾਹ ਨਹੀਂ ਬਣਾਉਣ ਦੇ। ਅਸੀਂ ਕਿਹਾ ਰਾਹ ਬਣਾ ਕੇ ਤਾਂ ਆਪਣੀ ਮਰਜ਼ੀ ਨਾਲ ਰਾਹ ਬਣਾ ਕੇ ਦੇਣ ਦੇ, ਟਰਾਲੀ ਲੰਘਣੀ ਨਹੀਂ ਹੈਗੀ ਸਾਡੀ।
ਹਾਂਜੀ।
ਅਸੀਂ 200 ਕੁਇੰਟਲ ਪੱਠਾ ਹੁੰਦਾ, ਉੱਧਰੋਂ ਕਿੱਧਰ ਲੰਘੂਗਾ ਜਦੋਂ ਇੱਥੇ ਨੀ ਲੰਘਣ ਡਿਆ?
ਨੇ ਜਿਹੜੇ 100
ਦੋ ਰਹਿ ਗਿਆ ਉਹ ਮੈਨੂੰ ਸਾਨੂੰ ਪਤਾ ਨਹੀਂ ਕਰਕੇ ਦੇਣੇ ਨੇ। ਸਾਡੇ ਹੁੰਦਾ ਕੰਮ ਨਹੀਂ ਬੰਦ ਕਰਨ ਦਾ, ਰਾਹ ਕਿੱਥੇ ਬਣਾ ਕੇ ਦੇਣੇ ਇਹਨਾਂ ਨੇ?
100 ਸੈਨ ਸਾਨੂੰ ਨਹੀਂ ਪਤਾ, ਇੱਥੇ ਕੰਪਲੈਕਸ ਦੇ ਵਿੱਚ ਬਹੁਤ ਸਾਰੇ ਭਈਏ ਕੰਮ ਕਰਦੇ ਆ।
ਜਿਹਦੇ ਮਰਜ਼ੀ ਕਰਵਾ ਲਓ।
ਜਿਹਦੇ ਮਰਜ਼ੀ ਕਰਵਾ ਲਓ।
ਕਿਸੇ ਫੋਟੋ ਲੱਗੀਆਂ
ਮੈਂ ਤੁਹਾਨੂੰ 200 ਬੰਦੇ ਦੇ ਕਰਵਾ ਦਿੰਨੀ ਆ। ਇਹ ਸਾਨੂੰ ਕੋਈ ਗਾਈਡਲਾਈਨ ਨਹੀਂ ਦਿੱਤੀ, ਕੁਝ ਨਹੀਂ ਸਾਨੂੰ ਦੱਸਿਆ ਗਿਆ।
ਉਹ ਕਹਿੰਦੇ 3 ਸਾਲਾਂ ਤੋਂ ਨੋਟਿਸ ਦੇਈ ਜਾਂਦੇ ਸੀ, ਇਹ ਅਨਪੜ੍ਹ ਆ।
ਕੋਈ ਨਹੀਂ,
ਇਹ ਕਹਿੰਦੇ, ਉਹਨੇ ਇਹ ਵੀ ਸ਼ਬਦ ਵਰਤਿਆ, ਕਹਿੰਦੇ ਇਹ ਅਨਪੜ੍ਹ ਤਾਂ ਹੈ।
ਅਨਪੜ੍ਹਤਾ, ਇਹ ਆਪਣੀ ਡਿਗਰੀ ਦਿਖਾ ਦੇਵੇ ਕਿੱਥੇ ਆ।
ਬਿਲਕੁਲ ਜੀ, ਅਨਪੜ੍ਹ ਅਸੀਂ protest ਕਰ ਰਹੇ ਹਾਂ, ਅਸੀਂ ਇਸ ਦਾ ਵਿਰੋਧ ਕਰ ਰਹੇ ਸੀ, ਅਨਪੜ੍ਹ ਹਾਂ ਅਸੀਂ।
ਇਹ ਡਿਗਰੀ ਦਿਖਾ ਲੈ। 15
ਅਸੀਂ ਇਹਨਾਂ ਨਾਲ ਹੋਈਏ, ਅਸੀਂ ਬਿਲਕੁਲ ਐਜੂਕੇਟਡ ਹਾਂ, ਸਾਨੂੰ ਪਤਾ ਸਰ।
ਅਸੀਂ ਸੋਲਿਡ ਵੇਸਟ ਪਲਾਂਟ ਰੋਕਿਆ ਆ, ਸਾਰਾ ਕੁਝ ਕੀਤਾ, ਸਾਨੂੰ ਕੁਝ ਨਹੀਂ ਦੱਸਿਆ ਗਿਆ।
ਇੱਥੇ ਬਾਇਓਗੈਸ ਕਿਹੜੀ ਚੀਜ਼ ਨਾਲ ਬਣਨੀ ਸੀ, ਕੂੜੇ ਨਾਲ ਜਾਂ ਕਿੱਦਾਂ ਹੋਰ?
ਇਹ ਕੂੜਿਆਂ ਨੇ ਬੰਦਿਆਂ ਦੇ ਖੂਨ ਨਾਲ ਬਣਨੀ ਬਾਇਓਗੈਸ। ਇਹ ਗੋਹੇ ਨਾਲ ਨਹੀਂ ਬਣਨੀ, ਬੰਦਿਆਂ ਦੇ ਖੂਨ ਨਾਲ ਬਣਨੀ ਆ।
ਮੀਥੇਨ ਗੈਸ ਕਿੰਨੀ ਕਦਮ
ਇਹ ਆ ਜਾਂਦਾ ਆ ਜਾਂਦਾ, ਰੌਲਾ ਪੈਂਦਾ, ਫੇਰ ਚਲੇ ਜਾਂਦਾ, ਆ ਜਾਂਦਾ, ਚਲੇ ਜਾਂਦਾ। ਸਾਨੂੰ ਕੁਛ ਗਾਈਡਲਾਈਨ ਨਹੀਂ ਦਿੱਤੀਆਂ। 100 ਬੰਦੇ ਦੇ ਕਿਹਦੇ ਸਾਈਨ ਕਰਵਾ ਲਏ ਇਹਨਾਂ ਨੇ?
ਅੱਛਾ, ਉਹ ਕਹਿੰਦੇ 7-8 ਹੀਅਰਿੰਗਾਂ
ਮੈਨੂੰ ਇਹ ਦੱਸੋ, ਆ ਸਾਰੇ ਪਿੰਡ ਦੀਆਂ ਬੀਬੀਆਂ
ਭਾਜੀ, ਹਰ ਇੱਕ ਹੀਅਰਿੰਗ ਫੇਲ ਗਈ ਆ ਭਾਜੀ, ਕੋਈ ਹੀਅਰਿੰਗ ਪਾਸ ਨਹੀਂ ਗਈ। ਹਰ ਇੱਕ ਜਿਹੜੀ ਹੀਅਰਿੰਗ ਹੁੰਦੀ ਸੀ, ਹਰ ਵਾਰੀ ਫੇਲ ਹੁੰਦੇ ਸੀ, ਹਰ ਵਾਰੀ ਮੂੰਹ ਲੁਕੋ ਕੇ ਨਿਕਲ ਜਾਂਦੇ ਸੀ ਜਦੋਂ ਵੀ ਆਉਂਦੇ ਸਾਡੇ ਬਾਹਰ ਦੀਆਂ।
ਹਾਂਜੀ ਮਾਤਾ।
ਕਿਸੇ ਨੇ ਸਾਈਨ ਨਹੀਂ ਕੀਤੇ, ਕਿਸੇ ਨੇ ਸਾਈਨ ਨਹੀਂ ਕੀਤੇ ਪਿੰਡ ਚੋਂ, ਕਿਸੇ ਨੇ ਸਾਈਨ ਨਹੀਂ ਕੀਤੇ।
ਤੁਹਾਡੇ ਪਿੰਡ ਤੇ ਸਾਈਨ ਨਹੀਂ ਹੋਏ?
100 ਸਾਈਨ ਹੋਏ ਨੇ।
ਕਹਿੰਦੇ 100 ਸਾਈਨ ਹੋ ਗਏ ਤੁਹਾਡੇ ਪਿੰਡ ਤੇ।
ਪਿੰਡ 'ਚ ਹੋਏ ਸਾਈਨ?
ਹਾਂਜੀ।
ਨਹੀਂ ਹੋਏ।
ਠੀਕ ਹੈ।
ਠੀਕ
ਇਹ ਕਦੀ ਕਹਿੰਦੇ ਸਰਪੰਚ ਨੇ ਸਾਈਨ ਕੀਤੇ, ਕਦੀ ਕਹਿੰਦੇ ਪ੍ਰਗਟ ਸਿੰਘ ਨੇ ਕੀਤੇ। ਜੈਨ ਸਾਹਿਬ ਨੇ ਹਵੇਲੀ ਵਾਲਿਆਂ ਨੇ ਬਾਇਓਗੈਸ ਮਨਜ਼ੂਰ ਕਰਾਇਆ ਸੀ, ਪ੍ਰਗਟ ਸਿੰਘ ਨੇ ਉਹਨੂੰ ਰਿਜੈਕਟ ਕਰਵਾਇਆ। ਕਰਵਾ ਕੇ ਇਹ ਤਾਂ ਸਮਾਂ ਹੀ 1.5-2 ਸਾਲ ਦਾ ਆਇਆ, ਇਹ 3 ਸਾਲ ਕਹਿੰਦਾ ਆ। ਸਾਨੂੰ ਇੱਕ ਆ ਘਰ ਆ ਸਾਡੇ, ਇੱਕ ਸਾਲ ਹੋਇਆ ਜੇ ਮੈਨੂੰ ਤੀਸਰੀ ਵਾਰ ਸਰਪੰਚ ਬਣੀ ਨੂੰ ਇੱਕ ਸਾਲ ਹੋਇਆ। ਇਹ ਕਹਿੰਦੇ 3 ਸਾਲ। ਡੇਂਗੂ ਨਾਲ ਮੌਤਾਂ ਹੁੰਦੀਆਂ, ਪਾਣੀ ਦਿਖਾਓ ਜਾ ਕੇ, ਉਹ ਪਾਣੀ ਦਿਖਾਓ, ਬੰਦ ਦਿਖਾਓ, ਡੇਂਗੂ ਨਾਲ ਮੌਤਾਂ ਹੁੰਦੀਆਂ।
ਲੋਕੀ
ਜੋ ਮੀਂਹ ਪੈਂਦਾ ਤੁਹਾਡੇ ਨੇੜੇ ਘਰ ਤੁਹਾਡਾ?
ਜਦੋਂ ਡੈਰੀ ਕੰਪਲੈਕਸ ਅੱਜ ਤੋਂ ਆਇਆ ਸੀ 20 ਸਾਲ ਪਹਿਲਾਂ, 25 ਸਾਲ ਪਹਿਲਾਂ ਆਇਆ ਸੀ, ਉਦੋਂ ਕਹਿੰਦੇ ਸੀ ਮਾਡਰਨ ਡੈਰੀ ਕੰਪਲੈਕਸ। ਅੱਛਾ, ਇਹ ਮਾਡਰਨ ਆ, ਤੁਸੀਂ ਵੀ ਦੇਖ ਲਓ, ਮੀਡੀਆ ਪੂਰਾ ਆਇਆ ਹੈ। ਇਹ ਮਾਡਰਨ ਆ, ਇੱਥੇ ਇੰਨਾ ਗੰਦ ਆ ਕੋਈ ਬਹੁਤ ਜ਼ਿਆਦਾ।
ਉੱਥੇ ਬਣਾਓ ਬਾਇਓਗੈਸ, ਜਿਹੜਾ ਪ੍ਰਧਾਨ ਇੱਥੇ ਲੱਗਾ।
ਹਾਂਜੀ।
24-25 ਦਾ ਕ੍ਰਿਸਮਸ ਦਾ ਦਿਨ ਸੀ। ਇਹਨਾਂ ਨੇ ਉਧਰ ਕ੍ਰਿਸਮਸ ਚ ਬੀਜੀ ਸੀ ਲੋਕੀ, ਇਹਨਾਂ ਨੇ ਕਿ ਨੀਆਂ ਭਰਤੀਆਂ। ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਇਹ ਬੀਜੀ ਸੀ ਅਸੀਂ ਕ੍ਰਿਸਮਸ ਦੇ ਵਿੱਚ, ਇਹਨਾਂ ਨੇ ਆਣ ਕੇ ਨੀਆਂ ਦਾ ਕੰਮ ਸ਼ੁਰੂ ਕਰਤਾ। ਇਹਨਾਂ ਨੇ ਫਾਇਦਾ ਉਠਾਇਆ ਕ੍ਰਿਸਮਸ ਦਾ, ਸਾਰਾ ਭਾਈ ਕ੍ਰਿਸਚਨ ਭਾਈਚਾਰਾ ਇੱਥੇ।
ਹਾਂਜੀ।
ਇਹ ਨਹੀਂ ਹੋਣਾ ਚਾਹੀਦਾ ਭਾਈ ਇਹ ਕੰਮ। ਅਸੀਂ ਇਹਨਾਂ ਦੀਆਂ ਲੱਤਾਂ ਤੋੜਾਂਗੇ ਇੱਥੇ। ਹਾਂ, ਭਜਾਉਂਗੇ ਇੱਥੇ, ਜਿੱਦਾਂ ਡੰਗਰ ਨਹੀਂ ਭਜਾਈਦਾ ਬਾਰਾ, ਉੱਦਾਂ ਭਜਾਵਾਂਗੇ।
ਪੁਲਿਸ ਮੁਲਾਜ਼ਮਾਂ ਨੂੰ ਹੱਕ ਵੀ ਨਹੀਂਗਾ ਚਾਬੀ ਉਤਾਰਨ ਦਾ, ਇਹਨੇ ਟਰੈਕਟਰ ਦੀ ਚਾਬੀ ਵੀ ਉਤਾਰ ਦਿੱਤੀ।
ਇਹ ਤਾਂ ਮਾੜੀ ਗੱਲ ਹੈ ਭਾਜੀ।
ਟਰੈਕਟਰ ਦੀ ਚਾਬੀ ਲਾ ਲੈਣ ਲੱਗੇ।
ਟਰੈਕਟਰ ਵਾਲੇ ਨੂੰ ਵੀ ਕਹਿ ਰਹੇ ਸੀ ਫੜੋ ਫੜੋ ਫੜੋ।
ਦੇਖੋ ਲਾਈ ਸੀਰਾ ਦੇ ਇੱਥੇ ਟਰੱਕ ਦੇ।
ਲਾਈਵ ਦੇਖੀ
ਉਹ ਲਾਈ ਚੱਲ ਕੇ
ਸਾਰੇ ਜਿੰਨੀਆਂ ਵੀ ਸਾਡੀਆਂ ਕੰਮ ਉਹਨਾਂ ਨੂੰ ਬੇਨਤੀ ਹੈ ਪੰਡਾਲ ਚ ਆਓ। ਸਭ ਕੁਛ ਏਕਤੇ ਨਾਲ ਹੁੰਦਾ ਆ, ਏਕਤੇ ਚ ਬਲ ਹੁੰਦਾ ਆ। ਔਰ ਸਾਰੇ ਭਰਾਵਾਂ ਨੂੰ ਬੇਨਤੀ ਹੈ, ਆ ਜਾਓ। ਆਇਓ ਮੇਰਾ ਵੀਰ, ਆ ਜਾਓ। ਬੜਾ ਧੰਨਵਾਦ ਹੈ ਜਿਹੜੇ ਜਿਹੜੇ ਵੀਰ ਪੰਡਾਲ ਚ ਆਈ ਜਾਂਦੇ ਆ। ਆ ਜਾਓ ਮੇਰਾ ਵੀਰ। ਜਿਹੜੇ ਵੀਰ ਲੰਗਰ ਛਕਦੇ ਆ, ਮੇਰਾ ਭਰਾ ਬਾਅਦ ਚ ਛਕਿਓ, ਪਹਿਲਾਂ ਪੰਡਾਲ ਚ ਆਵੋ। ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਆ। ਆ ਜਾਓ ਮੇਰਾ ਵੀਰ।
ਇਹ ਗੱਲ ਸਾਨੂੰ ਨਹੀਂ ਪਤਾ ਇਦਾਂ ਕਿੱਦਾਂ ਹੋ।
ਸਰਪੰਚ ਸਾਹਿਬ ਆਏ ਆ ਸਾਡੇ, ਇਹ ਗੱਲ ਕਰਦੇ ਤੁਹਾਡੇ ਨਾਲ।
ਅਸੀਂ ਸਾਰੇ ਨੌਜਵਾਨ ਬੱਚਿਆਂ ਨੂੰ, ਬਜ਼ੁਰਗਾਂ ਨੂੰ ਸਾਰੇ ਕਹਿੰਦੇ ਤੁਸੀਂ ਪੰਡਾਲ ਜਾ ਕੇ ਬੈਠ ਜਾਓ। ਜੇ ਸਾਡਾ ਏਕਾ, ਇਹ ਸਾਨੂੰ ਕੁਝ ਨਹੀਂ ਕਰ ਸਕਦੇ। ਹੁਣ ਇਹ ਪ੍ਰਸ਼ਾਸਨ ਨੇ ਹੋਰ ਪੁਲਿਸ ਮੰਗਾਉਣੀ ਆ। ਜੇ ਅਸੀਂ ਏਕੇ ਨਾਲ ਬੈਠਾਂਗੇ ਤੇ ਅਸੀਂ ਜਿੱਤ ਦੇ ਪਾਸੇ ਵੱਲ ਜਾਵਾਂਗੇ। ਜੇ ਅਸੀਂ ਨਹੀਂ ਬੈਠਾਂਗੇ, ਖਿੰਡ ਪੁੰਡ ਕੇ ਰਹੇ, ਇਹ ਸਾਨੂੰ ਕੱਲੇ ਕੱਲੇ ਨੂੰ ਇੱਥੇ ਕੁੱਟਣਗੇ। ਠੀਕ ਹੈ, ਅਸੀਂ ਬੀਬੀਆਂ ਆਪਣੇ ਭਰਾਵਾਂ ਦੇ ਨਾਲ ਅੱਗੇ ਆ। ਸਾਰਿਆਂ ਨੂੰ ਬੇਨਤੀ ਆ, ਕੋਈ ਸੜਕਾਂ ਤੇ ਨਾ ਖੜਾ ਰਵੇ, ਪੰਡਾਲ ਦੇ ਵਿੱਚ ਆ ਜਾਓ। ਤੁਹਾਨੂੰ ਬਾਰ-ਬਾਰ ਇਹੋ ਹੀ ਬੇਨਤੀ, ਪੰਡਾਲ ਚ ਆਵੋ, ਪੰਡਾਲ ਜਾ ਕੇ ਬੈਠੋ। ਬਾਕੀ ਮੀਡੀਆ ਨੂੰ ਅਸੀਂ ਬੇਨਤੀ ਕਰਦੇ ਹਾਂ, ਸ਼ਾਮ ਤੱਕ ਸਾਡੇ ਨਾਲ ਕੁਝ ਵੀ ਹੋ ਸਕਦਾ, ਮੀਡੀਆ ਇੱਥੋਂ ਜਾਵੇ ਨਾ, ਸਾਰੀ ਕਵਰੇਜ ਕਰੇ, ਕਿਉਂਕਿ ਉਹਨਾਂ ਦੇ ਕੁਝ ਮੁਲਾਜ਼ਮ ਸਾਡੀਆਂ ਵੀਡੀਓ ਬਣਾ ਰਹੇ ਆ, ਸਾਡੀਆਂ ਵੀਡੀਓ ਬਣਾ ਰਹੀਆਂ। ਮੀਡੀਆ ਸਾਡਾ ਸਾਥ ਦੇਵੇ ਤੇ ਸਭ ਕੁਝ ਹੋ ਜਾਊਗਾ। ਸਾਰਿਆਂ ਭਰਾਵਾਂ ਨੂੰ ਬੇਨਤੀ ਆ, ਕੰਨਾਂ ਨਾਲੋਂ ਫੋਨ ਲਾ ਲਓ ਤੇ ਪੰਡਾਲ ਚ ਆ ਜਾਓ, ਪੰਡਾਲ ਚ ਆ ਕੇ ਬੈਠੋ, ਜਿਹੜਾ ਇਹਨਾਂ ਨੂੰ ਹੋਰ ਭਾਜੜਾ ਪੈ ਸਕਣ। ਇਹ ਹੁਣ ਫੋਨ ਕਰਦੇ ਪੁਲਿਸ ਹੋਰ ਆਵੇ, ਮਾਰੋ ਕੁੱਟੋ ਸਾਨੂੰ, ਗੱਡੀਆਂ 'ਚ ਬਿਠਾਓ।
ਤੇ ਭਗਵੰਤ ਮਾਨ ਦੇ ਰੰਗਲੇ ਪੰਜਾਬ ਨੂੰ ਹੋਰ ਚਾਰ ਚੰਨ ਲਾਓ। ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਆ, ਪੰਜਾਬ 'ਚ ਬੀਬੀਆਂ ਰੁਲਦੀਆਂ ਫਿਰਦੀਆਂ, ਬੀਬੀਆਂ ਧਰਨੇ ਲਾਉਂਦੀਆਂ, ਬੀਬੀਆਂ ਮਰ ਚਲੀਆਂ ਪ੍ਰਸ਼ਾਸਨ ਦੇ ਮੋਹਰੇ ਹੱਥ ਅੱਡ ਅੱਡ ਕੇ। ਇਹ ਰੰਗਲਾ ਪੰਜਾਬ ਜਿਹੜਾ ਤੁਸੀਂ ਬਣਾ ਕੇ ਜਾਣਾ, ਇਹ ਕਿਸੇ ਵੀ ਸਰਕਾਰ ਨੇ ਰੰਗਲਾ ਪੰਜਾਬ ਨਹੀਂ ਬਣਾਇਆ। ਸਾਰਿਆਂ ਨੇ ਕੁਛ ਨਾ ਕੁਛ ਪਬਲਿਕ ਲਈ ਸੋਚਿਆ, ਪਰ ਤੁਸੀਂ ਕੁਛ ਨਹੀਂ ਸੋਚਦੇ। ਰੰਗਲੇ ਪੰਜਾਬ 'ਚ ਬੀਬੀਆਂ ਦੀਆਂ ਵੋਟਾਂ ਲੈਣ ਲਈ ਤੁਸੀਂ ਹਜ਼ਾਰ ਹਜ਼ਾਰ ਰੁਪਏ ਦਾ ਝੂਠਾ ਲਾਰਾ ਲਾਇਆ, ਉਹ ਅਜੇ ਤੱਕ ਨਹੀਂ ਪਾਇਆ। ਐਂਡ ਜਾ ਕੇ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦੇਣਾ, ਕਿਉਂਕਿ ਬੀਬੀਆਂ ਫੇਰ ਵੋਟਾਂ ਪਾਉਣਗੀਆਂ। ਮੇਰੀਓ ਭੈਣੋ, ਬੀਬੀਓ, ਭਰਾਵੋ, ਜਿਹੜੇ ਜਿਹੜੇ ਇਲਾਕਿਆਂ 'ਚੋਂ ਆਏ ਆ, ਜਾ ਕੇ ਦੱਸਿਓ, ਲਾਲਚ 'ਚ ਵੋਟ ਨਾ ਪਾਇਓ। ਚਿੱਤਿਆਣੀ ਪਿੰਡ 'ਚ ਜਮਸ਼ੇਰ ਡੈਰੀ ਕੰਪਲੈਕਸ ਦੇ ਵਿੱਚ ਘੋਰ ਅਤਿਆਚਾਰ ਹੋ ਰਿਹਾ ਇੱਕ ਪ੍ਰਾਈਵੇਟ ਕੰਪਨੀ ਵੱਲੋਂ।